ਸਤਿ ਸ਼੍ਰੀ ਅਕਾਲ ਜੀ, ਮੈਂ ਸੈਂਡੀ ਗਿੱਲ, Vishav T V ਤੇ ਤੁਹਾਡਾ ਸਵਾਗਤ ਹੈ ਜੀ। ਕਰੀਬ ਇੱਕ ਮਹੀਨਾ ਪਹਿਲਾਂ ਪੰਜਾਬ ਦੇ ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਇੱਕ ਦੋਧੀ ਦਾ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਲੇਕਿਨ ਇੱਕ ਮਹੀਨਾ ਬੀਤਣ ਦੇ ਬਾਵਜੂਦ ਪੁਲਿਸ ਦੇ ਹੱਥ ਖਾਲੀ ਸਨ, ਕਿਉਂਕਿ ਦੋਧੀ ਦਾ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਉਹਨੂੰ ਕਿਉਂ ਤੇ ਕਿਸ ਨੇ ਮਾਰਿਆ। ਲੇਕਿਨ ਕਹਿੰਦੇ ਨੇ ਕਿ ਜੇ ਪੁਲਿਸ ਚਾਹੇ ਤਾਂ ਰੁੱਡਾਂ ਵਿੱਚੋਂ ਵੀ ਮੁਲਜ਼ਮ ਕੱਢ ਲਿਆਉਂਦੀ ਹੈ, ਤੇ ਕੁਝ ਐਸੇ ਤਰ੍ਹਾਂ ਹੋਇਆ। ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਸਰਦਾਰ ਉਪਿੰਦਰਜੀਤ ਸਿੰਘ ਘੁੰਮਣ ਦੀ ਅਗਵਾਈ ਹੇਠ ਅੱਜ ਐਸਪੀ ਸਰਦਾਰ ਨਿਰਮਲ ਸਿੰਘ ਤੇ ਉਹਨਾਂ ਦੇ ਆਲਾ ਅਧਿਕਾਰੀ ਸਾਥੀਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਦੋਧੀ ਦਾ ਜਿਹੜਾ ਕਤਲ ਹੋਇਆ ਸੀ ਉਹਨੂੰ ਬੇਪਰਦਾ ਕੀਤਾ। ਉਹਦੇ ਬਾਰੇ ਕਿੱਦਾਂ ਬੰਦੇ ਫੜੇ ਗਏ, ਕੌਣ ਫੜਿਆ ਗਿਆ, ਉਹ ਤੁਹਾਨੂੰ ਪੁਲਿਸ ਦੀ ਜਿਹੜੀ ਬਾਈਟ 'ਚ ਐਸਪੀ ਸਰਦਾਰ ਨਿਰਮਲ ਸਿੰਘ ਦੱਸਣਗੇ। ਲੇਕਿਨ ਸਾਨੂੰ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਇਸ ਕਤਲ ਪਿੱਛੇ ਆਖਰ ਕਾਰਨ ਕੀ ਸਨ, ਜਿਹੜੀ ਚਰਚਾ ਉਹ ਇਹ ਸੀ ਕਿ ਜਿਹੜਾ ਇਹ ਦੋਧੀ ਜਿਹਨੂੰ ਮਾਰਿਆ ਗਿਆ ਸੀ, ਇਹਦਾ ਉੱਥੇ ਕਿਸੇ ਲਾਗੇ ਪਿੰਡ ਵਿੱਚ ਕਿਸੇ ਪਰਿਵਾਰ ਨਾਲ ਬੜੀ ਨਜ਼ਦੀਕੀ ਸਾਂਝ ਸੀਗੀ ਤੇ ਉਹਨਾਂ ਦੀ ਇੱਕ ਲੜਕੀ ਸੀ। ਜਿਹੜਾ ਦੋਧੀ ਨੂੰ ਮਾਰਨ ਵਾਲਾ ਮੁੰਡਾ ਜਿਹੜਾ ਹੁਸ਼ਿਆਰਪੁਰ ਨਾਲ ਸੰਬੰਧਿਤ ਹੈ, ਉਹ ਉਸ ਲੜਕੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ, ਜਦ ਕਿ ਦੋਧੀ ਜਿਹੜਾ ਮ੍ਰਿਤਕ ਹੈ ਇਹ ਚਾਹੁੰਦੇ ਸਨ ਕਿ ਉਸ ਲੜਕੀ ਦਾ ਮੈਂ ਕਿਸੇ ਆਪਣੇ ਵਾਕਫਕਾਰ ਵੱਲ, ਕਿਸੇ ਆਪਣੇ ਨੇੜਲੇ ਸਾਥੀ ਵੱਲ ਜਿਹੜਾ ਉਹ ਰਿਸ਼ਤਾ ਕਰਾਉਣਾ, ਉਸ ਪਰਿਵਾਰ 'ਚ ਰਿਸ਼ਤਾ ਕਰਾਉਣਾ, ਕਿਉਂਕਿ ਉਹ ਲੜਕੀ ਕਹਿੰਦੇ ਚੰਗੀ ਸੀ ਤੇ ਉਹ ਚਾਹੁੰਦੇ ਸੀ ਕਿ ਉਹਨੂੰ ਕੋਈ ਲੜਕਾ ਵਧੀਆ ਮਿਲੇ। ਲੇਕਿਨ ਇਹ ਜਿਹੜਾ ਇੱਕ ਤਰਫਾ ਪਿਆਰ ਕਰਦਾ ਸੀ ਲੜਕਾ, ਉਹ ਨਹੀਂ ਸੀ ਚਾਹੁੰਦਾ ਕਿ ਇਹ ਲੜਕੀ ਦਾ ਕਿਤੇ ਰਿਸ਼ਤਾ ਹੋਰ ਹੋਏ। ਤੇ ਜਦੋਂ ਉਹਨੂੰ ਸਾਰੀ ਗੱਲ ਦਾ ਪਤਾ ਲੱਗਾ ਕਿ ਇਹ ਜਿਹੜਾ ਦੋਧੀ ਹੈ ਇਹ ਇਹ ਸਾਡੇ ਅੜਿੱਕਾ ਬਣ ਰਿਹਾ ਜਾਂ ਇਹ ਲੜਕੀ ਦਾ ਰਿਸ਼ਤਾ ਕਿਤੇ ਹੋਰ ਕਰਾ ਰਿਹਾ, ਤੇ ਉਹਨਾਂ ਨੇ ਫਿਰ ਇਹ ਸਾਰੀ ਵਿਉਂਤ ਜਿਹੜੀ ਘੜੀ, ਕਥਿਤ ਤੌਰ ਤੇ ਉਹਨਾਂ ਨੇ ਹਥਿਆਰ ਜਿਹੜੇ ਪ੍ਰਾਪਤ ਕੀਤਾ ਕਿਤੋਂ, ਤੇ ਉਹ ਉਸ ਤੋਂ ਬਾਅਦ ਆਪਣੇ ਇੱਕ ਫਰੈਂਡ ਨਾਲ ਮਿਲ ਕੇ ਇਸ ਕਤਲ ਨੂੰ ਜਿਹੜਾ ਅੰਜਾਮ ਦਿੱਤਾ। ਦੱਸਿਆ ਇਹ ਵੀ ਜਾ ਰਿਹਾ, ਚਰਚਾ ਇਹ ਵੀ ਹੈ ਕਿ ਉਹਨਾਂ ਸੋਚਿਆ ਕਿ ਅਸੀਂ ਦੂਜੇ ਜ਼ਿਲ੍ਹੇ ਤੋਂ ਦੋਧੀ ਨੂੰ ਰਾਤ ਨੂੰ ਆਣ ਕੇ ਗੋਲੀਆਂ ਮਾਰ ਦਾਂਗੇ, ਕਿਹੜਾ ਪਤਾ ਲੱਗਣ ਡਿਆ, ਤੇ ਬਾਅਦ ਵਿੱਚ ਜਿਹੜਾ ਅਸੀਂ ਲੜਕੀ ਨਾਲ ਜਿਹੜਾ ਆਰਾਮ ਨਾਲ ਸ਼ਾਦੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਇਹ ਵਿਚੋਲਾ ਵਾ ਲੜਕੀ ਨੂੰ ਜਿਹੜਾ ਹੋਰ ਕਿਤੇ ਵਿਆਹੁਣਾ ਚਾਹੁੰਦਾ, ਜਦੋਂ ਉਹ ਹੀ ਮਰ ਜਾਏਗਾ ਤੇ ਫਿਰ ਉਹ ਚਾਹੁੰਦਾ ਸੀ ਕਿ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਲੇਕਿਨ ਉਹਦਾ ਇਹ ਮਨਸੂਬਾ ਕਾਮਯਾਬ ਨਹੀਂ ਹੋਇਆ ਤੇ ਉਹ ਆਖਰਕਾਰ ਬੇਪਰਦਾ ਹੋ ਗਿਆ ਤੇ ਅੱਜ ਪੁਲਿਸ ਨੇ ਉਸ ਨੂੰ ਹਥਿਆਰ ਸਮੇਤ ਕਾਬੂ ਕਰ ਲਿਆ। ਦੋਸਤੋ, ਅੱਗੇ ਵੇਖਦੇ ਹਾਂ ਐਸਪੀ ਸਰਦਾਰ ਨਿਰਮਲ ਸਿੰਘ ਦੀ ਪ੍ਰੈਸ ਕਾਨਫਰੰਸ, ਲੇਕਿਨ ਉਸ ਤੋਂ ਪਹਿਲਾਂ ਆਪ ਜੀਆਂ ਨੂੰ ਬੇਨਤੀ ਹੈ ਕਿ ਸਾਡਾ ਟੀਵੀ Vishav T V like ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਾਡਾ ਨਵਾਂ ਐਪ ਸਟਾਰਟ ਹੋ ਗਿਆ, ਉਸ ਨੂੰ ਡਾਊਨਲੋਡ ਕਰੋ ਤਾਂ ਜੋ ਤੁਸੀਂ ਪੰਜਾਬ, ਹਿੰਦੁਸਤਾਨ ਅਤੇ ਪੂਰੇ ਵਿਸ਼ਵ ਦੀਆਂ ਸਭ ਤੋਂ ਲੇਟੈਸਟ ਤਾਜ਼ੀਆਂ ਖਬਰਾਂ ਸੁਪਰ ਫਾਸਟ ਢੰਗ ਨਾਲ ਦੇਖ ਸਕੋ। ਧੰਨਵਾਦ ਜੀ।
ਚਾਰ ਤਿੰਨ ਉੱਨੀ ਨੂੰ ਇੱਕ ਐਫ ਆਈ ਆਰ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਦੋ ਥਾਣਾ ਘੁਮਾਣ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਇੱਕ ਸਰਬਜੀਤ ਨਾਂ ਦੇ ਬੰਦੇ ਨੂੰ, ਵਿਅਕਤੀ ਨੂੰ ਕੋਈ ਅਣਪਛਾਤੇ ਬੰਦੇ ਜਿਹੜੇ ਹੈਗੇ ਆ ਗੋਲੀ ਦੇ ਨਾਲ ਮਾਰ ਗਏ ਸਨ।
ਉਸ ਤੋਂ ਬਾਅਦ ਮੁਕੱਦਮਾ ਜਿਹੜਾ ਹੈਗਾ ਆ, ਦੌਰਾਨੇ ਤਫਤੀਸ਼ ਜਿਹੜੀ ਹੈਗੀ ਉਹਦੇ ਵਿੱਚ ਜਿਹੜਾ ਜਸਵੀਰ ਸਿੰਘ ਨਾਂ ਦਾ ਇੱਕ ਜਿਹੜਾ ਕਲਪਰੇਟ ਸੀਗਾ, ਉਹ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਸ ਦੇ ਕੋਲ ਜਿਹੜਾ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਬੱਤੀ ਬੋਰ ਦਾ ਜਿਹੜਾ ਪਿਸਟਲ ਸੀਗਾ, ਉਹ ਬਰਾਮਦ ਕੀਤਾ ਗਿਆ ਤੇ ਨਾਲ ਉਹਦੇ ਕੋਲੋਂ ਪੰਜ ਗੋਲੀਆਂ ਵੀ ਜਿੰਦਾ ਬਰਾਮਦ ਕੀਤੀਆਂ ਗਈਆਂ। ਔਰ ਇਸ ਤੋਂ ਇਲਾਵਾ ਇਹਦੇ ਨਾਲ ਜਿਹੜਾ ਇੱਕ ਜਿਹੜਾ ਲੜਕਾ ਸੀਗਾ, ਜਿਹੜਾ ਇਹਦੇ ਨਾਲ ਸਹਿਯੋਗੀ ਸੀਗਾ, ਉਹ ਹਰਪ੍ਰੀਤ ਸਿੰਘ ਉਰਫ ਹੈਪੀ ਥਾਣਾ ਮੁਕੇਰੀਆਂ ਦਾ ਸੀਗਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ। ਇਹ ਜਿਹੜਾ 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 ਅਣਪਛਾਤਾ ਸਾਡਾ ਜਿਹੜਾ ਕੇਸ ਸੀਗਾ ਤਿੰਨ ਸੌ ਦੋ ਦਾ, ਇਹ ਇਹਨੂੰ ਜਿਹੜਾ ਹੈਗਾ ਸਾਡਾ ਥਾਣਾ ਘੁਮਾਣ ਦੀ ਪੁਲਿਸ ਨੇ ਜਿਹੜਾ ਇਹਨੂੰ ਸੁਲਝਾ ਲਿਆ।